ਉੱਥੋਂ ਮੋਰੇ ਚੋਂ ਪਾਣੀ ਆਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆਹ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ।
ਹਾਂ।
ਪਾਣੀ ਬਹੁਤ ਛੱਡਦਾ।
ਹਾਂ, ਪਾਣੀ ਬਹੁਤ ਉੱਥੋਂ ਸੁੱਕ ਚੁੱਕਿਆ। ਸੋ ਆਪਾਂ ਜੇਸੀਬੀਆਂ ਤੇ ਸੱਦੀਆਂ ਹੀ ਆ, ਬਟ ਆਪਾਂ ਸਾਰੇ ਇਕੱਠੇ ਖਲੋਤੇ ਰਹਿੰਦੇ ਆ। ਆਪਾਂ ਜਾਈਏ ਟੀਮਾਂ ਬਣਾ ਕੇ, ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਤੇ ਫਸਾਈ ਜਾਓ।
ਨਾਲ ਟਰਾਲੀ ਟਰਾਲੀ ਭਰ ਕੇ ਨਾਲ ਹੀ।
ਹਾਂ, ਐਵੇਂ ਕਰ ਲਈਏ ਕੰਮ।
ਅਗਲੇ ਏਰੀਆ ਤੁਹਾਨੂੰ ਵਿਖਾਉਣੇ ਜਿਹੜਾ ਕਵਰ ਕੀਤਾ ਨਾ ਸਵੇਰ ਦਾ ਸਾਰਾ ਤੁਹਾਨੂੰ।
ਹਾਂ, ਉਹ ਹੁਣ ਕਮਾਂਡੈਂਟ ਕਹਿੰਦਾ ਪਿਆ ਇੱਧਰ ਬੜਾ ਜ਼ਰੂਰੀ ਇੱਧਰ ਕਰਵਾ ਲਈਏ ਆਪਾਂ।
ਕੋਈ ਇਧਰ ਕਰਾ ਦੇਣੇ ਮੈਡਮ ਜੀ। ਅੱਗੇ ਮੈਂ ਵਿਖਾ ਲਿਆ।
ਹਾਂ।
ਵਿਖਾ ਦਿਓ, ਅੱਗੇ ਵਿਖਾ ਦਿਓ।
ਉੱਥੋਂ ਮੋਰੇ ਚੋਂ ਪਾਣੀ ਆਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆਹ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ।
ਹਾਂ।
ਪਾਣੀ ਬਹੁਤ ਛੱਡਦਾ।
ਹਾਂ, ਪਾਣੀ ਬਹੁਤ ਉੱਥੋਂ ਸੁੱਕ ਚੁੱਕਿਆ। ਸੋ ਆਪਾਂ ਜੇਸੀਬੀਆਂ ਤੇ ਸੱਦੀਆਂ ਹੀ ਆ, ਬਟ ਆਪਾਂ ਸਾਰੇ ਇਕੱਠੇ ਖਲੋਤੇ ਰਹਿੰਦੇ ਆ। ਆਪਾਂ ਜਾਈਏ ਟੀਮਾਂ ਬਣਾ ਕੇ, ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਤੇ ਫਸਾਈ ਜਾਓ।
ਨਾਲ ਟਰਾਲੀ
ਹਾਂ, ਐਵੇਂ ਕਰ ਲਈਏ ਕੰਮ।
ਅਗਲੇ ਏਰੀਆ ਤੁਹਾਨੂੰ ਵਿਖਾਉਣੇ ਜਿਹੜਾ ਕਵਰ ਕੀਤਾ ਨਾ ਸਵੇਰ ਦਾ ਸਾਰਾ ਤੁਹਾਨੂੰ।
ਹਾਂ, ਉਹ ਹੁਣ ਕਮਾਂਡੈਂਟ ਕਹਿੰਦਾ ਪਿਆ ਇੱਧਰ ਬੜਾ ਜ਼ਰੂਰੀ ਇੱਧਰ ਕਰਵਾ ਲਈਏ ਆਪਾਂ।
ਕੋਈ ਇਧਰ ਕਰਾ ਦੇਣੇ ਮੈਡਮ ਜੀ। ਅੱਗੇ ਮੈਂ ਵਿਖਾ ਲਿਆ।
ਹਾਂ।
ਵਿਖਾ ਦਿਓ, ਅੱਗੇ ਵਿਖਾ ਦਿਓ।
ਉੱਥੋਂ ਮੋਰੇ ਚੋਂ ਪਾਣੀ ਆਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆਹ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ।
ਹਾਂ।
ਪਾਣੀ ਬਹੁਤ ਛੱਡਦਾ।
ਹਾਂ, ਪਾਣੀ ਬਹੁਤ ਉੱਥੋਂ ਸੁੱਕ ਚੁੱਕਿਆ। ਸੋ ਆਪਾਂ ਜੇਸੀਬੀਆਂ ਤੇ ਸੱਦੀਆਂ ਹੀ ਆ, ਬਟ ਆਪਾਂ ਸਾਰੇ ਇਕੱਠੇ ਖਲੋਤੇ ਰਹਿੰਦੇ ਆ। ਆਪਾਂ ਜਾਈਏ ਟੀਮਾਂ ਬਣਾ ਕੇ, ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਤੇ ਫਸਾਈ ਜਾਓ।
ਨਾਲ ਟਰਾਲੀ ਟਰਾਲੀ ਭਰ ਕੇ ਨਾਲ ਹੀ।
ਹਾਂ, ਐਵੇਂ ਕਰ ਲਈਏ ਕੰਮ।
ਅਗਲੇ ਏਰੀਆ ਤੁਹਾਨੂੰ ਵਿਖਾਉਣੇ ਜਿਹੜਾ ਕਵਰ ਕੀਤਾ ਨਾ ਸਵੇਰ ਦਾ ਸਾਰਾ ਤੁਹਾਨੂੰ।
ਹਾਂ, ਉਹ ਹੁਣ ਕਮਾਂਡੈਂਟ ਕਹਿੰਦਾ ਪਿਆ ਇੱਧਰ ਬੜਾ ਜ਼ਰੂਰੀ ਇੱਧਰ ਕਰਵਾ ਲਈਏ ਆਪਾਂ।
ਕੋਈ ਇਧਰ ਕਰਾ ਦੇਣੇ ਮੈਡਮ ਜੀ। ਅੱਗੇ ਮੈਂ ਵਿਖਾ ਲਿਆ।
ਹਾਂ।
ਵਿਖਾ ਦਿਓ, ਅੱਗੇ ਵਿਖਾ ਦਿਓ।
ਉੱਥੋਂ ਮੋਰੇ ਚੋਂ ਪਾਣੀ ਆਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆਹ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ।
ਹਾਂ।
ਪਾਣੀ ਬਹੁਤ ਛੱਡਦਾ।
ਹਾਂ, ਪਾਣੀ ਬਹੁਤ ਉੱਥੋਂ ਸੁੱਕ ਚੁੱਕਿਆ। ਸੋ ਆਪਾਂ ਜੇਸੀਬੀਆਂ ਤੇ ਸੱਦੀਆਂ ਹੀ ਆ, ਬਟ ਆਪਾਂ ਸਾਰੇ ਇਕੱਠੇ ਖਲੋਤੇ ਰਹਿੰਦੇ ਆ। ਆਪਾਂ ਜਾਈਏ ਟੀਮਾਂ ਬਣਾ ਕੇ, ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਤੇ ਫਸਾਈ ਜਾਓ।
ਨਾਲ ਟਰਾਲੀ ਟਰਾਲੀ ਭਰ ਕੇ ਨਾਲ ਹੀ।
ਹਾਂ, ਐਵੇਂ ਕਰ ਲਈਏ ਕੰਮ।
ਅਗਲੇ ਏਰੀਆ ਤੁਹਾਨੂੰ ਵਿਖਾਉਣੇ ਜਿਹੜਾ ਕਵਰ ਕੀਤਾ ਨਾ ਸਵੇਰ ਦਾ ਸਾਰਾ ਤੁਹਾਨੂੰ।
ਹਾਂ, ਉਹ ਹੁਣ ਕਮਾਂਡੈਂਟ ਕਹਿੰਦਾ ਪਿਆ ਇੱਧਰ ਬੜਾ ਜ਼ਰੂਰੀ ਇੱਧਰ ਕਰਵਾ ਲਈਏ ਆਪਾਂ।
ਕੋਈ ਇਧਰ ਕਰਾ ਦੇਣੇ ਮੈਡਮ ਜੀ। ਅੱਗੇ ਮੈਂ ਵਿਖਾ ਲਿਆ।
ਹਾਂ।
ਵਿਖਾ ਦਿਓ, ਅੱਗੇ ਵਿਖਾ ਦਿਓ।
ਉੱਥੋਂ ਮੋਰੇ ਚੋਂ ਪਾਣੀ ਆਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ।
ਹਾਂ।
ਪਾਣੀ ਬਹੁਤ ਛੱਡਦਾ।
ਹਾਂ, ਪਾਣੀ ਬਹੁਤ ਸੁੱਕ ਸੁੱਕ ਚੁੱਕਿਆ ਹੈ, ਸੋ ਆਪਾਂ ਜੇਸੀਬੀਆਂ ਤੇ ਸੱਦੀਆਂ ਹੀ ਆ, ਬਟ ਆਪਾਂ ਸਾਰੇ ਇਕੱਠੇ ਖਲੋਤੇ ਰਹਿੰਦੇ ਆ। ਆਪਾਂ ਜਾਈਏ, ਟੀਮਾਂ ਬਣਾ ਕੇ ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਤੇ ਫਸਾਈ ਜਾਓ।
ਨਾਲ ਹੀ ਟਰਾਲੀ ਆ ਗਈ।
ਹਾਂ।
ਨਾਲ ਟਰਾਲੀ ਟਰਾਲੀ ਕਰ ਨਾਲ ਟਰਾਲੀ ਭਰ ਕੇ ਨਾਲ ਹੀ।
ਹਾਂ ਹਾਂ, ਐਵੇਂ ਕਰ ਲਈਏ ਕੰਮ।
ਅਗਲੇ ਏਰੀਆ ਤੁਹਾਨੂੰ ਵਿਖਾਉਣੇ ਜਿਹੜਾ ਕਵਰ ਕੀਤਾ ਨਾ ਸਵੇਰ ਦਾ ਸਾਰਾ ਤੁਹਾਨੂੰ।
ਹਾਂ, ਉਹ ਹੁਣ ਕਮਾਂਡੈਂਟ ਕਹਿੰਦਾ ਪਿਆ ਇੱਧਰ ਬੜਾ ਜ਼ਰੂਰੀ ਜੇ, ਇੱਧਰ ਕਰਵਾ ਲਈਏ ਆਪਾਂ।
ਕੋਈ ਇਧਰ ਬਣਾ ਦੇਣੇ ਮੈਡਮ ਜੀ, ਬਣਾ ਅੱਗੇ ਮੈਂ ਵਿਖਾ ਲਿਆ ਉਧਰ।
ਹਾਂ।
ਵਿਖਾ ਦਿਓ, ਅੱਗੇ ਵਿਖਾ ਦਿਓ।
ਆਖਾ ਕਰ ਲਓ।